A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜਿਵੇਂ ਕਿ ਕਹਿੰਦੇ ਨੇ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤਾਂ ਖਾਨ ਗਿਆ, ਪੁੱਤਰ ਗਿਆ ਨਿਸ਼ਾਨ ਗਿਆ, ਪਰ ਕੋਈ ਫਰਕ ਨਹੀਂ ਪੈਂਦਾ ਜੇ ਅਮਰਜੀਤ ਧੀਮਾਨ ਗਿਆ। ਸੋ ਇਸੇ ਕਰਕੇ ਅੱਜ ਜੋ ਕੈਂਪ ਲਗਾਇਆ ਗਿਆ ਹੈ, ਜੋ ਸਬਜ਼ੀ ਮੰਡੀ ਕੁਰਾਲੀ ਦੇ ਵਿੱਚ ਫਸਟ ਸਟੈਪ ਪਲੇ ਸਕੂਲ ਹੈ, ਇਸ ਸਕੂਲ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਅਵੇਅਰ ਕੀਤਾ ਗਿਆ ਹੈ ਦੰਦਾਂ ਦੇ ਬਾਰੇ। ਸੋ ਦੰਦਾਂ ਦਾ ਜੋ ਇਹ ਕੈਂਪ ਲਗਾਇਆ ਗਿਆ ਹੈ ਰਹਿਤ ਬਾਰਾ ਕਾਲਜ ਦੇ ਵੱਲੋਂ, ਤੇ ਆਓ ਤੁਹਾਨੂੰ ਇਹ ਸਾਰੀ ਜਾਣਕਾਰੀ ਦਿਖਾਉਂਦੇ ਹਾਂ। ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
Young blood. Young blood.
ਹਾਂਜੀ ਮੈਮ, ਨਮਸਕਾਰ ਜੀ।
ਨਮਸਕਾਰ ਜੀ ਸਰ, ਨਮਸਕਾਰ।
ਜੀ, ਸੋ ਅੱਜ ਤੁਹਾਡੇ ਸਕੂਲ ਦੇ ਵਿੱਚ ਇਹ ਛੋਟੇ ਬੱਚਿਆਂ ਦਾ ਜੋ ਕੈਂਪ ਲਗਾਇਆ, ਤੇ ਆਪਣੇ ਸਕੂਲ ਬਾਰੇ ਵੀ ਦੱਸ ਦਿਓ ਤੇ ਇਹਦੇ ਬਾਰੇ ਵੀ ਦੱਸ ਦਿਓ।
हाँ जी, हमारा school first step play school है और यहाँ पर ब्रिटिश लॉरेंस स्कूल वाले आए हैं जो कि डेंटल कैंप लगा रहे हैं यहाँ पर।
जी।
जी।
तो कैसा लग रहा है?
बहुत बढ़िया है, मतलब जो डॉक्टर्स है इतनी बढ़िया है, बहुत ही सॉफ्टली बच्चों के साथ बहुत अच्छा एक्सपीरियंस रहा है। और ये ज़रूरी भी था कि बच्चों को अवेयर करना कि उनके टीथ के कैसे उनको केयर करनी चाहिए।
ਜੀ।
तो बच्चे भी बहुत इंजॉय किया, बच्चों ने भी और डॉक्टर्स ने इंजॉय पूरा किया सबने। हमारा और एक्टिविटीज़ होती रहती हैं, बिल्कुल बिल्कुल।
और भी एक्टिविटी कोई कैसी कैसी होती है?
चलती रहती हैं अलग अलग तरह से एक्टिविटीज़, कई तरीके की करवा लेती है बच्चों को।
जैसे स्पोर्ट्स हो गई?
हाँ जी, हाँ जी, स्पोर्ट्स का हो गया है, बच्चों को अवेयर करते ही रहते हैं किसी चीज़ के बारे में जी।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਡਾਕਟਰ ਅਨੁਪ੍ਰਿਆ ਹੈ, ਮੈਂ ਰਿਆਤ ਬਾਹਰਾ ਡੈਂਟਲ ਕਾਲਜ 'ਚੋਂ।
ਓਕੇ, ਸੋ ਅੱਜ ਤੁਸੀਂ ਇਹ ਕੈਂਪ ਲਗਾਇਆ, ਇਸ ਤਰ੍ਹਾਂ ਦੇ ਕੈਂਪ ਤੁਸੀਂ ਹੋਰ ਵੀ ਕਿਤੇ ਲਗਾਉਂਦੇ ਰਹਿੰਦੇ?
ਹਾਂਜੀ ਸਰ, ਬਹੁਤ ਅਸੀਂ ਹਰ ਮਤਲਬ ਕਾਫੀ ਕੋ- ਅ, ਸਕੂਲਾਂ ਕਾਲਜਾਂ 'ਚ ਜਾ ਕੇ ਲਗਾਉਂਦੇ ਰਹਿੰਦੇ ਆ, ਪਿੰਡਾਂ 'ਚ ਵੀ ਲਗਾਉਂਦੇ ਆ, ਤਾਂ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਆਪਣੇ ਦੰਦਾਂ ਬਾਰੇ, ਕਿਉਂਕਿ ਦੰਦਾਂ ਦਾ ਧਿਆਨ ਨਹੀਂ ਰੱਖਾਂਗੇ ਫਿਰ ਅੱਗੇ ਜਾ ਕੇ ਖਰਾਬ ਹੁੰਦੇ ਆ ਤੇ ਫਿਰ ਵਧੀਆ ਨਹੀਂ ਰਹਿੰਦਾ।
ਜੀ, ਇਹਦਾ ਕੀ ਚਾਰਜ ਹੁੰਦਾ ਕੋਈ?
ਸਰ, ਇੱਦਾਂ ਦਾ ਕੋਈ ਚਾਰਜ ਨਹੀਂ ਹੈ, ਫ੍ਰੀ ਆਫ ਕਾਸਟ ਹੈ। ਇਨਫੈਕਟ ਕਿ ਅਗਰ ਅਸੀਂ ਉੱਥੇ ਜਾ ਕੇ ਕੋਈ ਆਪਣਾ ਚੈੱਕਅਪ ਕਰਵਾਉਂਦੇ ਆ ਜਾਂ ਕੁਛ ਅੱਗੇ ਕਰਵਾਉਂਦੇ ਆ ਤਾਂ ਉੱਥੇ ਡਿਸਕਾਊਂਟ ਵੀ ਦਿੰਦੇ ਆ, ਜਿੱਦਾਂ ਆਪਾਂ ਕਾਰਡ ਬਣਾ ਕੇ ਦਿੰਦੇ ਆ।
ਜੀ, ਸੋ ਅੱਜ ਇੱਥੇ ਤੁਸੀਂ ਬੱਚਿਆਂ ਦੀ ਚੈੱਕਅਪ ਕੀਤੀ ਹੈ, ਕਿੰਨੇ ਕੁ ਬੱਚਿਆਂ ਦੀ ਕੀਤੀ ਹੈ ਤੇ ਕੀ ਤੁਹਾਨੂੰ ਇਹਨਾਂ ਦੇ ਵਿੱਚ ਕੁਝ ਲੱਗਿਆ ਕੋਈ ਫਰਕ?
ਸਰ, ਅਸੀਂ ਲਗਭਗ I think ਪੰਤਾਲੀ ਪਲੱਸ ਬੱਚੇ ਚੈੱਕ ਕੀਤੇ ਆ ਤੇ ਮੋਸਟ ਕਾਫੀ ਸਾਫ਼ ਹੀ ਸੀਗੇ ਦੰਦ, ਪਰ ਕਈਆਂ ਦੇ ਜਿੱਦਾਂ ਕੀੜੇ ਲੱਗੇ ਆ, ਪਰ ਆਪਾਂ ਉਹਨਾਂ ਨੂੰ ਹੁਣ ਤੋਂ ਹੀ ਸਿਖਾਵਾਂਗੇ ਕਿ ਕਿੰਨੀ ਵਾਰ ਬਰੱਸ਼ ਕਰਨਾ, ਕਿਵੇਂ ਸਾਫ਼ ਰੱਖਣਾ, ਤਾਂ ਹੀ ਅੱਗੇ ਜਾ ਕੇ ਉਹ ਠੀਕ ਰੱਖਣਗੇ, ਵਰਨਾ ਅਗਰ ਹੁਣ ਤੋਂ ਹੀ ਖਰਾਬ ਹੁੰਦੇ ਚੱਲ ਗਏ ਫਿਰ ਅੱਗੇ ਜਾ ਕੇ ਵੀ ਖਰਾਬ ਹੀ ਰਹਿਣਾ। ਅਤੇ ਅੱਗੇ ਬੱਚਿਆਂ ਨੂੰ ਹੁਣ ਤੋਂ ਸਿੱਖ ਸਿੱਖਿਆ ਮਿਲੂਗੀ ਕਿ ਬਰੱਸ਼ ਕਿੰਨੀ ਵਾਰ ਕਰਨਾ ਹੈ, ਕਿਵੇਂ ਕਰਨਾ ਹੈ, ਕਿੱਦਾਂ ਸਫਾਈ ਰੱਖਣੀ ਹੈ, ਫਿਰ ਅੱਗੇ ਜਾ ਕੇ ਉੱਦਾਂ ਹੀ ਉਹ ਕ ਕਰਦੇ ਰਹਿਣਗੇ।
ਜੀ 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 ਸੋ ਹੋਰ ਇਹਦੇ 'ਚ ਮਤਲਬ ਕਿ ਆਪਾਂ ਨੂੰ ਦੰਦਾਂ ਦੀ ਸੰਭਾਲ ਦੇ ਲਈ ਕੀ ਕੀ ਕਰਨਾ ਪੈਂਦਾ?
ਸਰ, ਪਹਿਲਾਂ ਤਾਂ ਸਾਨੂੰ ਦੇਖੋ ਜੀ ਦੋ ਵਾਰ ਬਰੱਸ਼ ਕਰਨਾ ਬਹੁਤ ਜ਼ਰੂਰੀ ਹੈ, ਇੱਕ ਵਾਰ ਸਵੇਰੇ ਔਰ ਇੱਕ ਵਾਰੀ ਸ਼ਾਮ ਨੂੰ, ਰਾਤ ਨੂੰ ਜਦ ਆਪਾਂ ਖਾਣਾ ਖਾ ਕੇ ਹਟਦੇ ਹਾਂ ਤਦ, ਕਿਉਂਕਿ ਅਗਰ ਆਪਾਂ ਖਾਣਾ ਖਾ ਕੇ ਇੱਦਾਂ ਰਹਿੰਦੇ ਫਿਰ ਉਹੀ ਬੈਕਟੀਰੀਆ ਹੁੰਦੇ ਰਹਿੰਦੇ ਆ, ਫਿਰ ਉਹ ਤੋਂ ਬਾਅਦ ਖਰਾਬ ਹੋ ਜਾਂਦੇ ਆ, ਸੜਨ ਲੱਗ ਜਾਂਦੇ ਆ ਦੰਦ, ਫਿਰ ਕਈ ਵਾਰ ਜ਼ਿਆਦਾ ਸੜ ਜਾਂਦੇ, ਕਢਵਾਉਣੇ ਪੈ ਜਾਂਦੇ ਆ ਦੰਦ। ਫਿਰ ਇਸ ਕਰਕੇ ਅਗਰ ਸ਼ੁਰੂ ਤੋਂ ਹੀ ਆਪਾਂ ਧਿਆਨ ਰੱਖਾਂਗੇ ਔਰ ਛੇ ਮਹੀਨੇ ਬਾਅਦ ਅਗਰ ਅਸੀਂ ਦੰਦਾਂ ਦੀ ਸਫਾਈ ਕਰਵਾਵਾਂਗੇ ਤਾਂ ਉਹ ਜ਼ਿਆਦਾ ਲਾਭਦਾਇਕ ਹੈ, ਫਿਰ ਉਹ ਠੀਕ ਰਹਿਣਗੇ ਦੰਦ।
ਜੀ, ਸੋ ਜਿਵੇਂ ਕਿ ਆਪਾਂ ਆਰਟੀਫਿਸ਼ੀਅਲ ਦੰਦ ਲਗਾ ਲੈਂਦੇ ਹਾਂ, ਉਹਨਾਂ ਦਾ ਕੋਈ ਨੁਕਸਾਨ ਵੀ ਹੁੰਦਾ?
ਸਰ ਦੇਖੋ, ਆਰਟੀਫਿਸ਼ੀਅਲ ਦੰਦਾਂ ਦਾ ਨੁਕਸਾਨ ਤਾਂ ਕੋਈ ਨਹੀਂ ਹੈ। ਹੁਣ ਜਿੱਦਾਂ ਅਗਰ ਤੁਹਾਡੇ ਦੰਦ ਖਰਾਬ ਹੀ ਹੋ ਗਏ ਆ, ਨਿਕਲ ਹੀ ਗਏ ਆ, ਫਿਰ ਤਾਂ ਲਗਵਾਉਣੇ ਹੀ ਪੈਣਗੇ, ਹੈ ਨਾ। ਉਹ ਤੁਹਾਡੇ ਠੀਕ ਹੀ ਰਹਿੰਦਾ ਕਿ ਮਤਲਬ ਤੁਹਾਡੇ ਦੰਦ ਸ ਮਤਲਬ ਖਾਣੇ ਲਾਇਕ ਤੁਸੀਂ ਰੱਖਦੇ ਹੋ, ਪਰ ਅਗਰ ਅਸੀਂ ਤੁਸੀਂ ਪਹਿਲਾਂ ਤੋਂ ਹੀ ਧਿਆਨ ਰੱਖੋਗੇ ਫਿਰ ਤੁਸ ਤੁਹਾਨੂੰ ਉਸ ਸਟੇਜ ਤੱਕ ਪੁ ਪੁੱਜਣਾ ਹੀ ਨਹੀਂ ਪਊਗਾ ਕਿ ਤੁਹਾਨੂੰ ਆਰਟੀਫਿਸ਼ੀਅਲ ਦੰਦ ਲਗਵਾਉਣੇ ਪੈਣ। ਅਤੇ ਇਸ ਕਰਕੇ ਸ਼ੁਰੂ ਤੋਂ ਹੀ ਧਿਆਨ ਰੱਖੋ, ਛੇ ਮਹੀਨੇ ਬਾਅਦ ਡਾਕਟਰ ਕੋਲ ਜਾਓ, ਚੈੱਕਅਪ ਕਰਵਾਓ, ਤਾਂ ਕਿ ਇਹ ਸਟੇਜ ਆਵੇ ਨਾ ਕਿ ਤੁਹਾਨੂੰ ਦੁਬਾਰਾ ਦੂਜੇ ਦੰਦ ਲਗਵਾਉਣੇ ਪੈਣ, ਇਹੀ ਤੁਹਾਡੇ ਸਹੀ ਰਹਿਣ ਦੰਦ।
ਜੀ, ਸੋ ਕੀ ਮੈਸੇਜ ਦਵੋਗੇ?
ਮੈਂ ਮੈਸੇਜ ਤਾਂ ਇਹੀ ਹੈ ਕਿ ਬਸ ਆਪਣੇ ਦੰਦਾਂ ਦਾ ਧਿਆਨ ਰੱਖੋ, ਹੈਲਦੀ ਖਾਓ ਅਤੇ ਖੁਸ਼ ਰਹੋ ਬਸ।
Thank ਹਾਂਜੀ, ਆਪਣਾ ਸ਼ੁਭ ਨਾਮ ਡਾਕਟਰ ਸਾਹਿਬ?
Thank you sir.
ਸਰ, ਮੇਰਾ ਨਾਮ ਰਮਨਾ ਦੇਵੀ ਹੈ ਅਤੇ ਮੈਂ ਰਿਆਤ ਬਾਹਰਾ ਡੈਂਟਲ ਕਾਲਜ।
ਜੀ। ਓਕੇ, ਸੋ ਅੱਜ ਇਹ ਚੈੱਕਅਪ ਕੀਤੀ ਹੈ, ਕਿਵੇਂ ਲੱਗਿਆ ਤੁਹਾਨੂੰ? ਇਸ ਤਰ੍ਹਾਂ ਦੇ ਜੋ ਉਪਰਾਲੇ ਨੇ ਉਹ ਵੀ ਹੁੰਦੇ ਰਹਿਣੇ ਚਾਹੀਦੇ ਨੇ।
ਸਰ ਦੇਖੋ, ਇਹ ਸਟਾਰਟਿੰਗ ਏਜ ਹੈ ਜਿੱਥੋਂ ਆਪਣੇ ਦੰਦਾਂ ਦੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਹਲੇ ਬੱਚੇ ਛੋਟੇ ਨੇ, ਇਹਨਾਂ 'ਤੇ ਹਲੇ ਦੰਦ ਆਉਣੇ ਸਟਾਰਟ ਹੋਏ ਨੇ, ਜਿਹਨੂੰ ਆਪਾਂ ਦੁੱਧ ਵਾਲੇ ਦੰਦ ਕਹਿੰਦੇ।
ਜੀ।
ਸਰ, ਅਗਰ ਉਹਨਾਂ ਨੂੰ ਹੁਣੇ ਬਚਾਵਾਂਗੇ ਤਾਂ ਆਪਣੇ ਜਿਹੜੇ ਪੱਕੇ ਦੰਦ ਆਉਣਗੇ, ਉਹ ਠੀਕ ਹੋਣਗੇ। ਠੀਕ ਹੈ, ਬੱਚਿਆਂ 'ਚ ਅਵੇਅਰਨੈਸ ਹੋਵਾਂਗੇ, ਉਹਨਾਂ ਦੇ ਘਰਦਿਆਂ 'ਚ ਅਵੇਅਰਨੈਸ ਹੁਣ ਤੋਂ ਹੀ ਹੋਊਗੀ, ਤਾਂ ਅੱਗੇ ਅੱਗੇ ਪ੍ਰੋਗਰੈਸ ਉੱਦਾਂ ਹੀ ਹੋਊਗੀ ਸਰ। ਹਾਂਜੀ।
Thank you.
Thank you sir.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਵਰੁਸ਼ਕਾ, ਮੈਂ ਰਾਇਤ ਬਾਹਰਾ ਡੈਂਟਲ ਕਾਲਜ ਤੋਂ ਹਾਂ।
ਜੀ।
ਹਾਂਜੀ।
ਸੋ ਕੀ ਕਹੋਗੇ ਦੰਦਾਂ ਬਾਰੇ, ਜੋ ਦੰਦਾਂ ਦੀ ਅਵੇਅਰ, ਦੰਦਾਂ ਦੀ ਸੰਭਾਲ ਕਿਵੇਂ ਰੱਖਣੀ ਚਾਹੀਦੀ ਹੈ?
ਦੇਖੋ, ਬੱਚਿਆਂ ਨੂੰ ਸ਼ੁਰੂ ਤੋਂ ਹੀ ਇੱਦਾਂ ਦੀਆਂ ਆਦਤਾਂ ਪਾਓਗੇ ਕਿ ਉਹ ਆਪਦੇ ਦੰਦ ਸਾਫ਼ ਰੱਖਣ, ਅਤੇ ਅੱਗੇ ਜਾ ਕੇ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਨਹੀਂ ਆਏਗੀ ਕੋਈ ਵੀ ਆਪਦੇ ਦੰਦਾਂ 'ਚ। ਬਸ ਇਹੀ ਹੈ ਸਾਨੂੰ ਕਿ ਅਸੀਂ ਇਹਨਾਂ ਨੂੰ ਦੱਸ ਸਕੀਏ ਕਿ ਕੀ ਕਰਨਾ ਚਾਹੀਦਾ, ਬਰੱਸ਼ ਕਰੋ ਦੋ ਵਾਰ, ਧਿਆਨ ਰੱਖੋ ਆਪਦੇ ਦੰਦਾਂ ਦਾ, ਜ਼ਿਆਦਾ ਮਿੱਠਾ ਨਾ ਖਾਓ। ਚੀਜ਼ਾਂ ਚੀਜ਼ਾਂ ਦਾ ਪਹਿਲਾਂ ਹੀ ਧਿਆਨ ਰੱਖੋਗੇ ਤਾਂ ਬਾਅਦ 'ਚ ਲੋੜ ਨਹੀਂ ਪਏਗੀ।
ਜੀ, ਜਿਵੇਂ ਚਾਕਲੇਟ ਵਗੈਰਾ ਖਾਂਦੇ ਆ ਬੱਚੇ।
ਹੁਣ ਬੱਚਿਆਂ ਨੂੰ ਮਨਾ ਤਾਂ ਬਿਲਕੁਲ ਨਹੀਂ ਕਰ ਸਕਦੇ, ਬਟ ਓਨਾ ਦਿਓ ਜਿੰਨਾ ਉਹਨਾਂ ਨੂੰ ਲੋੜ ਹੈ। ਬਿਲਕੁਲ ਮਨਾ ਤਾਂ ਕੋਈ ਨਹੀਂ ਕਰ ਸਕਦਾ, ਬਟ ਓਨਾ ਧਿਆਨ ਰੱਖੋ ਕਿ ਦੰਦ ਖਰਾਬ ਨਾ ਹੋਣ ਇਹਨਾਂ ਦੇਣ ਨਾਲ। ਵੱਧ ਲੋੜ ਤੋਂ ਵੱਧ ਚੀਜ਼ ਤਾਂ ਹਮੇਸ਼ਾ ਖਰਾਬ ਹੁੰਦੀ ਹੈ, ਬਸ ਓਨੀ ਦਿਓ ਜਿੰਨੀ ਲੋੜ ਹੈ।
ਜੀ। ਜ਼ਿਆਦਾਤਰ ਮਿੱਠੇ ਨਾਲ ਖਰਾਬ ਹੁੰਦੇ ਆ।
ਬਹੁਤ ਰੀਜ਼ਨਸ ਹੁੰਦੇ ਆ, ਬਟ ਮਿੱਠਾ ਉਹਨਾਂ 'ਚੋਂ ਇੱਕ ਹੈ। ਬੱਚਿਆਂ ਦੀ ਏਜ 'ਚ ਮਿੱਠਾ ਜ਼ਿਆਦਾ ਫੈਕਟਰ ਹੁੰਦਾ ਇੱਕ।
ਜੀ।
ਹਾਂਜੀ, Thank you ਜੀ।
Thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਸ਼ੁਭ ਨਾਮ ਜੀ?
ਆਲਿਆ ਚੌਧਰੀ।
ਜੀ, ਤੁਸੀਂ ਵੀ ਰਾਇਤ ਬਾਹਰਾ ਤੋਂ ਜੀ। ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਦੰਦਾਂ ਬਾਰੇ, ਕਿਉਂਕਿ ਦੰਦਾਂ ਦਾ ਤੁਸੀਂ ਕੰਮ ਵੀ ਕਰ ਰਹੇ ਹੋ ਅਤੇ ਅੱਜ ਇੱਥੇ ਬੱਚਿਆਂ ਨੂੰ ਵੀ ਅਵੇਅਰ ਕੀਤਾ ਗਿਆ?
वही है, मतलब अभी बच्चों के दांत हैं, वो अगर हम उनको अभी से ही बोल बताएंगे चीज़ों के बारे में कि ऐसे ऐसे करना चाहिए, ब्रश करने के बारे में, तो उनके लिए ज़्यादा अच्छा होगा। तो अगर हम अभी अवेयरनेस फैलाएंगे तो ज़्यादा अच्छा है।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆਪਣਾ ਸ਼ੁਭ ਨਾਮ ਜੀ?
ਸੁਖਦੇਵ ਸਿੰਘ ਹੈ ਸਰ।
ਜੀ, ਸੋ ਕੀ ਕਹੋਗੇ ਤੁਸੀਂ ਦੰਦਾਂ ਬਾਰੇ?
ਸਰ, ਦੰਦਾਂ ਬਾਰੇ ਤਾਂ ਅਸੀਂ ਵੈਸੇ ਨੋਰਮਲੀ ਕੈਂਪ ਲਾਉਂਦੇ ਰਹਿੰਦੇ ਹਾਂ ਰਿਆਤ ਬਾਹਰਾ ਡੈਂਟਲ ਕਾਲਜ ਤੋਂ, ਅਤੇ ਅਸੀਂ ਬੱਚਿਆਂ ਦਾ ਸਭ ਤੋਂ ਪਹਿਲਾਂ ਬੱਚਿਆਂ ਨੂੰ ਅਸੀਂ ਦੰਦਾਂ ਦੀ ਕੇਅਰ ਕਰਨ ਵਾਸਤੇ ਸਭ ਤੋਂ ਪਹਿਲਾਂ ਮਾਂ ਬਾਪ ਨੂੰ ਸੋਚਣਾ ਚਾਹੀਦਾ ਜੀ, ਕਿਉਂਕਿ ਵੱਡਾ ਬੰਦਾ ਤਾਂ ਦੱਸ ਦਿੰਦਾ ਕਿ ਮੈਨੂੰ ਇੱਥੇ ਪੇਨ ਹੈ, ਬੱਚਾ ਨਹੀਂ ਦੱਸਦਾ।
ਜੀ।
ਬੱਚੇ ਨੂੰ ਜ਼ਿਆਦਾਤਰ ਬਹੁਤ ਤਕਲੀਫ ਹੁੰਦੀ ਹੈ। ਸਭ ਤੋਂ ਵੱਡੀ ਗੱਲ ਹੈ, ਬੱਚੇ ਅੱਜ ਕੱਲ੍ਹ ਜੰਕ ਫੂਡ ਜ਼ਿਆਦਾ ਖਾਂਦੇ ਜੀ, ਉਹਦੀ ਵਜ੍ਹਾ ਨਾਲ ਬੱਚਿਆਂ ਨੂੰ ਜ਼ਿਆਦਾ ਪ੍ਰੋਬਲਮਾਂ ਆਉਂਦੀਆਂ ਦੰਦਾਂ ਦੀਆਂ।
ਜੀ।
ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਜੀ, ਮਾਂ ਬਾਪ ਨੂੰ ਵੀ ਪਰਹੇਜ਼ ਕਰਨਾ ਚਾਹੀਦਾ। ਬਾਕੀ ਚੀਜ਼ਾਂ ਬਹੁਤ ਆ ਖਾਣ ਵਾਲੀਆਂ, ਬੱਚਿਆਂ ਨੂੰ ਚੰਗੀ ਚੀਜ਼ਾਂ ਦੇਣੀਆਂ ਚਾਹੀਦੀਆਂ ਜੀ। ਇਸ ਕਰਕੇ ਅਸੀਂ ਤਾਂ ਕਹੂੰਗੇ ਵੀ ਜਿੰਨਾ ਤੁਸੀਂ ਬਚਾਓ ਕਰੋਗੇ, ਮਿੱਠੇ ਤੋਂ ਬਚਾਓ ਕਰੋ। ਮਿੱਠਾ ਜ਼ਿਆਦਾ ਦੰਦ ਖਰਾਬ ਕਰਦਾ ਬੱਚਿਆਂ ਦੇ, ਜਿਵੇਂ ਤੁਹਾਨੂੰ ਪਤਾ ਹੀ ਹੈ ਟੋਫੀਆਂ, ਚੋਕਲੇਟ, ਬੱਚੇ ਸ਼ੌਕੀਨ ਹੈ ਇਸ ਚੀਜ਼ ਦੇ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਸਭ ਤੋਂ ਵੱਡੀ ਗੱਲ ਹੈ, ਟੀਚਰ ਨੂੰ ਵੀ ਇਹਨਾਂ ਨੂੰ ਗਾਈਡ ਕਰਨਾ ਚਾਹੀਦਾ ਕਿ ਬੱਚੋ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ ਜਿੰਨਾ ਵੀ ਕਰ ਸਕਦੇ। ਮਾਂ ਬਾਪ ਨੇ ਤਾਂ ਕਹਿਣਾ ਹੀ ਕਹਿਣਾ, ਟੀਚਰ ਦਾ ਹੀ ਫਰਜ਼ ਬਣਦਾ ਕਿ ਸਭ ਤੋਂ ਪਹਿਲਾਂ ਟੀਚਰ ਹੈ, ਉਹਨਾਂ ਦੀ ਜ਼ਿਆਦਾ ਗਾਈਡ ਕਰਨਾ।
ਜੀ।
ਮਾਂ ਪਿਓ ਦੀ ਬੱਚੇ ਅੱਜ ਕੱਲ੍ਹ ਨਹੀਂ ਮੰਨਦੇ, ਤੁਹਾਨੂੰ ਪਤਾ, ਟੀਚਰ ਦੀ ਜ਼ਿਆਦਾ ਮੰਨਦੇ ਨੇ।
ਟੀਚਰ ਜਿੰਨਾ ਇਹਨਾਂ ਨੂੰ ਸਮਝਾਉਣਗੇ ਦੰਦਾਂ ਬਾਰੇ, ਉਨਾ ਜ਼ਿਆਦਾ ਵਧੀਆ ਲੱਗੂਗਾ ਜੀ।
ਜੀ।
ਠੀਕ ਹੈ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਜਸਕੀਰਤ ਸਿੰਘ ਧਨੋਆ ਜੀ।
ਜੀ, ਸੋ ਕੈਂਪ ਬਾਰੇ ਕੀ ਕਹੋਗੇ, ਦੰਦਾਂ ਬਾਰੇ ਕੀ ਕਹੋਗੇ?
ਹਾਂਜੀ ਸਰ, ਇਹ ਕੁਰਾਲੀ ਵਿਖੇ ਰਿਆਤ ਬਾਹਰਾ ਡੈਂਟਲ ਕਾਲਜ ਅਤੇ ਬ੍ਰਿਟਿਸ਼ ਲੋਰੇਟ ਸਕੂਲ, ਜੋ ਕਿ ਰਿਆਤ ਬਾਹਰਾ ਦੇ ਬਿਲਕੁਲ ਆਪੋਜ਼ਿਟ ਨਵਾਂ ਸਕੂਲ ਖੁੱਲ੍ਹ ਰਿਹਾ ਜੀ, ਉਹਦੇ ਵੱਲੋਂ ਇੱਥੇ ਕੁਰਾਲੀ ਵਿਖੇ ਫਸਟ ਸਟੈਪ ਪਲੇ ਸਕੂਲ 'ਚ ਆਪਣਾ ਦੰਦਾਂ ਦਾ ਕੈਂਪ ਲਾਇਆ ਗਿਆ ਜੀ।
ਜੀ। ਜੀ।
ਇਹ ਕੈਂਪ ਫ੍ਰੀ ਆਫ ਕੋਸਟ ਸੀਗਾ, ਜਿੱਥੇ ਛੋਟੇ ਬੱਚਿਆਂ ਦੇ ਤਕਰੀਬਨ ਚ ਚਾਲੀ ਕੁ ਬੱਚਿਆਂ ਦੇ ਦੰਦ ਫ੍ਰੀ ਆਫ ਕੋਸਟ ਚੈੱਕ ਹੋਏ ਨੇ ਅਤੇ ਉਹਨਾਂ ਨੂੰ ਫ੍ਰੀ ਕੰਸਲਟੇਸ਼ਨ ਮਿਲੀ ਹੈ ਵੀ ਕੀ ਕਰਨਾ ਹੈ, ਵੀ ਕੀ ਦੰਦਾਂ ਦਾ ਵੀ ਕਿਵੇਂ ਕੇਅਰ ਕਰਨੀ ਹੈ, ਉਹ ਸਭ ਸਿਖਾਇਆ ਗਿਆ ਜੀ ਇੱਥੇ।
ਜੀ। ਜੀ ਜੀ ਜੀ।
ਅਤੇ ਇਹ ਆਪਣਾ ਸਕੂਲ ਹੈ ਜੀ ਬ੍ਰਿਟਿਸ਼ ਲੋਰੀਅਟ ਸਕੂਲ, ਜਿੱਦਾਂ ਤੁਸੀਂ ਦੇਖ ਸਕਦੇ ਹੋ।
ਜੀ।
ਇਹ ਆਪਣੇ ਏਰੀ ਕੁਰਾਲੀ ਏਰੀਏ ਦਾ ਸਭ ਤੋਂ ਵੱਡਾ ਸਕੂਲ ਹੈ ਜੀ, ਜਿਹੜਾ ਕੈਂਬਰਿਜ ਦਾ ਹੈ।
ਜੀ।
ਇੱਕ ਇਹਦੇ ਬੋਰਡ ਵੀ ਕੈਂਬਰਿਜ ਆ।
ਅੱਛਾ ਜੀ।
ਹਾਂਜੀ ਸਰ, ਇਹ ਤਾਂ ਇਹ ਆਪਣੇ ਏਰੀਆ ਦਾ ਸਭ ਤੋਂ ਵੱ ਟਰਾਈ ਸਿਟੀ ਦਾ ਵੱਡਾ ਸਕੂਲ ਹੈ, ਜੋ ਹਰ ਇੱਕ ਏ ਵਨ ਫੈਸਿਲਿਟੀ ਦੇ ਨਾਲ ਆ ਰਿਹਾ ਜੀ।
ਜੀ।
ਇਹਨਾਂ ਨੇ ਸਪੋਰਟਸ ਦੇ ਵਿੱਚ ਅਤੇ ਪੜ੍ਹਾਈ ਦੇ ਵਿੱਚ ਏ ਵਨ ਹੈ ਅਤੇ ਸਾਡੇ ਸਾਰੇ ਫੈਕਲਟੀ ਹੈ, ਸਾਰੀ ਟ੍ਰੇਨਡ ਫੈਕਲਟੀ ਹੈ ਜੀ। ਤਾਂ ਤੁਸੀਂ ਸਾਰੇ ਜੇ ਵੀ ਦੇਖ ਰਹੇ ਨੇ, ਉਹ ਸਕੂਲ 'ਚ ਵਿੱਚ ਵਿਜ਼ਿਟ ਕਰੋ, ਆਪਣੇ ਆਪ ਬੱਚਿਆਂ ਦਾ ਭਵਿੱਖ ਵੇਖੋ ਕਿ ਇਸ ਸਕੂਲ ਵਿੱਚ ਕੈਂਬਰਿਜ ਬੋਰਡ ਹੋਣ ਕਰਕੇ ਇਹ ਕੈਂਬਰਿਜ ਦਾ ਸਕੂਲ ਹੈ।
ਜੀ।
ਤਾਂ ਇਹ ਨੀਚੇ ਦਿੱਤੇ ਨੰਬਰ ਹੈ, ਤੁਸੀਂ ਕਾਲ ਕਰ ਸਕਦੇ ਹੋ।
ਜੀ, ਇਹਦਾ ਪੂਰਾ ਐਡਰੈਸ ਤੇ ਨੰਬਰ ਦੱਸ ਵੀ ਦੇਵੋ।
ਇਹ ਬ੍ਰਿਟਿਸ਼ ਲੋਰੇਟ ਸਕੂਲ ਹੈ ਜੀ। ਇਹ ਰਿਆਤ ਬਾਹਰਾ ਦੇ ਬਿਲਕੁਲ ਆਪੋਜ਼ਿਟ ਖੁੱਲ੍ਹ ਰਿਹਾ, ਸੋਹਣਾ ਰਿਆਤ ਬਾਹਰਾ ਕੋਈ ਯੂਨੀਵਰਸਿਟੀ ਤੋਂ ਸੋਹਣਾ, ਉਹਦੇ ਬਿਲਕੁਲ ਆਪੋਜ਼ਿਟ ਇਹ ਬ੍ਰਿਟਿਸ਼ ਲੋਰੀ ਲੋਰੀਅਟ ਸਕੂਲ ਖੁੱਲ੍ਹ ਰਿਹਾ ਜੀ। ਤਾਂ ਤੁਸੀਂ seven three four seven six eight triple two nine 'ਤੇ ਕਾਲ ਕਰਕੇ ਆਪਣੇ ਬੱਚਿਆਂ ਦੀ ਐਡਮਿਸ਼ਨ ਬਾਰੇ ਕੋਈ ਵੀ ਕੁਆਇਰੀ ਲੈ ਸਕਦੇ ਹੋ। Thank you.